ਦੋਸਤੋ, ਤੁਸੀਂ ਦੇਖਦੇ ਆ ਕਿ ਠੱਗੀ ਦੀਆਂ ਘਟਨਾਵਾਂ ਨਾ ਦਿਨੋਂ ਦਿਨ ਵੱਧ ਰਹੀਆਂ ਤੇ ਲੁਟੇਰਿਆਂ ਨੇ ਆਪਦਾ ਜਾਲ ਵਿਛਾਇਆ ਵਿਆ, ਇਹਨਾਂ ਦੇ ਆਪਦੇ ਬੰਦੇ ਛੱਡੇ ਹੁੰਦੇ ਆ। ਤੇ ਫਿਰ ਵੇਖੋ ਤੁਰੇ ਜਾਂਦੇ ਬਾਈਕ ਸਵਾਰਾਂ ਨੂੰ ਕਿਵੇਂ ਰੋਕ ਕੇ ਸਕੀਮ ਪਾਉਂਦੇ ਆ। ਇੱਕ ਨੇ ਐਕਟਿਵਾ ਰੋਕੀ ਤੇ ਦੂਜੇ ਨੇ ਦਿਲਾਸਾ ਦਿੱਤਾ ਵੀ ਇਹ ਬਹੁਤ ਪਹੁੰਚ ਕਰਨੀ ਵਾਲਾ ਬਾਬਾ ਇਹ। ਤੇ ਵੇਖੋ ਕਿਵੇਂ ਹੱਥਾਂ ਦੀ ਸਫਾਈ ਦੇ ਵਿੱਚ ਮੁੰਦਰੀਆਂ, ਛੱਲੇ ਸੋਨੇ ਦੇ ਸਕਿੰਟਾਂ ਦੇ ਹਿਸਾਬ ਨਾਲ ਹੀ ਗਾਇਬ ਕਰ ਦੂਗਾ ਇਹ। ਆਹ ਦੇਖੋ ਕਿਵੇਂ ਭਰਮਾ ਰਿਹਾ। ਇੱਕ ਨੂੰ ਰੋਕ ਲਿਆ ਤੇ ਦੂਜਾ ਸਾਈਡ 'ਤੇ ਜਾ ਕੇ ਵਿਸ਼ਵਾਸ ਦਿਵਾਊਗਾ, ਕਹੂਗਾ ਵਾਕਿਆ ਵੀ ਬਹੁਤ ਪਹੁੰਚੀ ਵਾਲਾ ਬਾਬਾ ਇਹ, ਕਰਨੀ ਵਾਲਾ ਬਾਬਾ ਇਹ। ਤੇ ਇਹਦਾ ਜਿਹੜੀ ਚੀਜ਼ ਨੂੰ ਹੱਥ ਲਾਉਂਦਾ ਤੇ ਸੋਨਾ ਬਣ ਜਾਂਦੀ ਹੈ। ਦੇਖੋ, ਐਂ ਤੁਰੇ ਜਾਂਦੇ ਰਸਤਿਆਂ 'ਚ ਰੋਕ ਕੇ, ਸੁੰਨੀਆਂ ਥਾਵਾਂ 'ਤੇ ਰੋਕ ਕੇ ਤੇ ਤੁਹਾਡਾ ਬ੍ਰੇਨ ਵਾਸ਼ ਕਰ ਲੈਂਦੇ ਆ ਲੋਕ, ਇਹ ਸਕੀਮ ਪਾਉਂਦੇ ਆ। ਤੇ ਕਦੇ ਵੀ ਤੁਹਾਨੂੰ ਰਸਤੇ ਦੇ ਵਿੱਚ ਕੋਈ ਰੋਕ ਕੇ ਇੱਦਾਂ ਨਾ ਰੁਕਿਆ ਜੇ, ਨਾ ਕਦੇ ਲਿਫਟ ਦਿਆ ਜੇ। ਬਿਨਾਂ ਜਾਣ ਪਛਾਣ ਤੋਂ ਲਿਫਟ ਦੇਣੀ ਵੀ ਕਈ ਵਾਰ ਮਹਿੰਗੀ ਪੈ ਜਾਂਦੀ ਹੈ, ਜਾਨਲੇਵਾ ਹੋ ਸਕਦੀ ਹੈ। ਇਸ ਕਰਕੇ ਇਹ ਚੰਗੇ ਭਲੇ ਪੜ੍ਹਿਆ ਲਿਖਿਆਂ ਨੂੰ ਇੱਕ ਵਕਤ 'ਚ ਪਾ ਦਿੰਦੇ ਲੋਕ ਮਿੰਟਾਂ ਸਕਿੰਟਾਂ ਦੇ ਵਿੱਚ, ਤੇ ਚੰਗਾ ਪੜ੍ਹਿਆ ਲਿਖਿਆ ਬੰਦਾ ਵੀ ਵਿਸ਼ਵਾਸ ਕਰ ਬੈਠਦਾ ਤੇ ਆਪਦੀ ਜਾਨ ਤੋਂ ਹੱਥ ਧੋ ਬਹਿੰਦਾ। ਦੇਖ ਲਓ, ਅੱਜ ਕੱਲ੍ਹ ਕਿਸੇ ਕੋਲੇ ਕੁਛ ਨਹੀਂ ਗਾ, ਕੋਈ ਜਾਦੂ ਟੂਣੇ ਨਹੀਂ, ਕੁਛ ਨਹੀਂ ਗਾ, ਕੋਈ ਹੱਥ ਦੀ ਸਫਾਈ ਨਹੀਂ ਗੀ। ਤੇ ਆਹ ਦੇਖੋ ਕਿਵੇਂ ਉਹਨੇ ਆਪਦੀਆਂ ਮੁੰਦਰੀਆਂ ਲਾਹ ਕੇ ਫੜਾਤੀਆਂ ਤੇ ਬੰਦੇ ਨੇ ਦੇਖੋ ਇੱਕ ਨੂੰ ਰੋਕਦਾ, ਦੂਜਾ ਕਹਿ ਦਿੰਦਾ ਵੀ ਵਾਹ, ਬਾਬਾ ਤਾਂ ਬਹੁਤ ਕਰਨੀ ਵਾਲਾ, ਬਾਬਾ ਤਾਂ ਬਹੁਤ ਕਲਾ ਬਾਬੇ 'ਚ ਤਾਂ। ਦੇਖੋ, ਹੱਥ ਦੀ ਸਫਾਈ ਸਫਾਈ ਦੇ ਵਿੱਚ ਹੀ ਉਹਨੇ ਮੁੰਦਰੀਆਂ ਲੈ ਲਈਆਂ ਤੇ ਹੁਣ ਉਹ ਕਿਸੇ ਕੱਪੜੇ ਦੇ ਵਿੱਚ, ਸੂਤੀ ਕੱਪੜੇ 'ਚ ਮੁੰਦਰੀਆਂ ਦੇ ਬਦਲੇ ਰੋੜੀਆਂ ਬੰਨ੍ਹ ਦੂਗਾ ਤੇ ਰੋੜੀਆਂ ਬੰਨ੍ਹ ਕੇ ਦੇ ਦੂਗਾ, ਕਹੂਗਾ ਇਹਨੂੰ ਤੁਸੀਂ ਘਰੇ ਜਾ ਕੇ ਦੇਖਣਾ, ਇੱਥੇ ਨਾ ਦੇਖਿਆ ਜੇ। ਤੇ ਜਿਹੜਾ ਤੁਹਾਡਾ ਸੋਨਾ ਜਾਂ ਕੁਛ ਵੀ ਆ, ਉਹ ਦੁੱਗਣਾ ਹੋ ਜਾਊਗਾ। ਇੱਦਾਂ ਚੀਜ਼ਾਂ ਦੁੱਗਣੀਆਂ ਹੋਣ ਲੱਗ ਜਾਣ ਤਾਂ ਬਸ, ਤੇ ਫਿਰ ਜੇ ਕਿਸੇ ਕੋਲੇ 5 ਤੋਲੇ ਪਿਆ ਤਾਂ 10 ਤੋਲੇ ਹੋ ਜਾਊਗਾ ਉਹ, ਹੈ ਨਾ। ਇਹਨਾਂ 'ਤੇ ਵਿਸ਼ਵਾਸ ਨਾ ਕਰਿਆ ਕਰੋ, ਇਹ ਸਾਰੇ ਲੁੱਟ ਟੋਲੇ ਨੇ। ਜੇ ਐਂ ਦੁੱਗਣਾ ਕਰਨਾ ਹੋਵੇ ਤੇ ਘਰੇ ਜਾ ਕੇ ਆਪਦੇ ਨਾ ਸੋਨੇ ਨੂੰ ਦੁੱਗਣਾ ਕਰ ਲੈਣ ਇਹ। ਇਸ ਤਰ੍ਹਾਂ ਇਹ ਟੋਪੀਬਾਜ਼ ਹੁੰਦੇ ਆ, ਗਰੋਹ ਬਣੇ ਆ ਬਹੁਤ ਤਕੜੇ ਤਕੜੇ, ਵੱਖ ਵੱਖ ਸ਼ਹਿਰਾਂ 'ਚ ਫਿਰਦੇ ਆ। ਤੇ ਕਈ ਵਾਰ ਆਪਾਂ ਆਮ ਹੀ ਘਟਨਾਵਾਂ ਦੇ ਵਿੱਚ ਸੁਣਿਆ ਕਿ ਪੁਲ ਦੇ ਉੱਤੇ ਜਾਂ ਕਿਤੇ ਸੁੰਨਸਾਨ ਜਗ੍ਹਾ 'ਤੇ ਆਪਸ 'ਚ ਲੜੀ ਜਾਂਦੇ ਹੁੰਦੇ ਆ ਤੇ ਆਪਣੇ ਵਰਗਾ ਬੰਦਾ ਛਡਾਉਣ ਜਾ ਵੜਦਾ ਤੇ ਫਿਰ ਉਸੇ ਨੂੰ ਹੀ ਲੁੱਟ ਲੈਂਦੇ ਆ ਸੁੰਨੀ ਜਗ੍ਹਾ 'ਤੇ। ਇੱਦਾਂ ਦੀਆਂ ਘਟਨਾਵਾਂ ਵੀ ਹੁੰਦੀਆਂ। ਮੇਰਾ ਇਸ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੁਹਾਨੂੰ ਸੁਚੇਤ ਕਰਨਾ, ਜਾਗਰੂਕ ਕਰਨਾ, ਤੇ ਇਹ ਸੱਚੀ ਘਟਨਾ ਦੀ ਵੀਡੀਓ ਆ ਇਹ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਰਿਕਾਰਡਡ ਆ ਇਹ।
ਸੱਚੀ ਇੱਦਾਂ ਦੀ ਘਟਨਾ ਹੋਈ ਹੈ ਇਹ। ਅਤੇ ਸਾਨੂੰ ਅਵੇਅਰ ਹੋਣ ਦੀ ਲੋੜ ਆ, ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਆ, ਸਾਨੂੰ ਸਾਡੇ ਬੱਚਿਆਂ ਨੂੰ ਜਾਗਰੂਕ ਕਰਨ ਦੀ ਲੋੜ ਆ ਵੀ ਰਾਹ 'ਤੇ ਕਿਤੇ ਵੀ। ਕਈ ਵਾਰ ਮੈਂ ਇਹ ਵੇਖਿਆ, ਇੱਦਾਂ ਦੇ ਲੋਕ ਇੱਕ ਗੇਮ ਜਿਹੀ ਖੇਡਦੇ ਹੁੰਦੇ ਆ ਅਤੇ ਤੁਹਾਡੇ ਮੂਹਰੇ ਬਾਈਕ ਲਾ ਕੇ ਰੋਕ ਕੇ ਗੇਮ ਖੇਡਣੀ ਸ਼ੁਰੂ ਕਰ ਦੇਣਗੇ, ਕਹਿਣਗੇ ਅਸੀਂ ਤਾਂ ਮਨੀ ਤੁਹਾਡੀ ਡਬਲ ਕਰ ਰਹੇ ਹਾਂ। ਉਹ ਆਪਸ 'ਚ ਰਲੇ ਹੁੰਦੇ ਆ, ਉਹ ਆਪਸ 'ਚ ਇੱਕ ਦੂਜੇ ਦੀ ਮਨੀ ਡਬਲ ਕਰ ਦਿੰਦੇ ਆ ਅਤੇ ਫਿਰ ਕੀ ਹੁੰਦਾ ਅਤੇ ਸਕੀਮ ਪਾ ਦਿੰਦੇ ਆ। ਅਤੇ ਜਿਵੇਂ ਇਸ ਲੁੱਟ ਲੁਟੇਰੇ ਨੇ ਸਕੀਮ ਪਾ ਤੀ ਆ, ਦੇਖੋ ਲੈ ਕੇ ਰਫੂ ਚੱਕਰ ਹੋ ਗਿਆ। ਅਤੇ ਇਸ ਤਰ੍ਹਾਂ ਕਰਕੇ ਸਾਨੂੰ ਬਚਣਾ ਚਾਹੀਦਾ ਇਹਨਾਂ ਠੱਗ ਲੁਟੇਰਿਆਂ ਤੋਂ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।